ਸਾਡੇ ਸਮੱਸਿਆ ਬਹੁਤ ਜ਼ਿਆਦਾ ਹੈ। ਇਹ ਬਾਦਲ ਸਾਹਿਬ, ਤੁਹਾਡੀ ਸਰਕਾਰ ਸੀ ਉਸ ਟਾਈਮ ਤੇ ਜਿਹੜਾ ਇੱਥੇ ਨਾ ਇੱਕ ਬੰਨ ਲਿਖਿਆ ਹੋਇਆ ਸੀ, ਜਿਹੜਾ ਆਪਾਂ ਨਾ ਇਹ ਇਸ ਨੂੰ ਸਭ ਤੋਂ ਵੱਡਾ ਸਾਡੀ ਮਜਬੂਰੀ ਇਹ ਆ ਕਿ ਸਾਡਾ ਇੱਥੋਂ ਲੈ ਕੇ ਦੂਜਾ ਬੰਨ ਜਿਹੜਾ 7 ਕਿਲੋਮੀਟਰ ਤੱਕ ਹੈ, ਸਾਡਾ ਆਲੇ ਵਾਲਾ ਪਿੰਡ, ਫੱਤੇ ਵਾਲਾ ਪਿੰਡ ਜਿਹੜਾ ਹੈ, ਉਹ ਬਿਲਕੁਲ ਪਾਣੀ ਦੇ ਵਿੱਚ ਆ। ਜਿਹੜਾ ਆਲੇ ਵਾਲਾ ਉਹ ਤਾਂ ਬਿਲਕੁਲ ਹੀ ਪਾਣੀ 'ਚ ਆ, ਉਹਦੇ ਵਿੱਚੋਂ ਦੀ ਦਰਿਆ ਲੰਘਦਾ। ਇੱਥੋਂ ਉਹ ਜਿਹੜਾ 7 ਕਿਲੋਮੀਟਰ ਦਾ ਪਿੰਡ ਹੈ ਜੀ, ਇਹ ਅਸੀਂ ਚਾਹੁੰਦੇ ਆ ਕਿ ਇਸ ਜਿਹੜਾ ਨਾ ਤੁਸੀਂ ਜਿਵੇਂ ਐਲਾਨ ਕੀਤਾ ਹੈ, ਇਹਨੂੰ ਨਹਿਰੀ ਰੂਪ ਕੀਤਾ ਜਾਵੇ। ਠੀਕ ਹੈ ਜੀ, ਕੰਕਰੀਟ ਦਾ ਜਿਹੜਾ ਹੈ ਨਾ, ਇਹਨੂੰ ਉੱਥੇ ਲਾਗੇ ਜਿਹੜਾ ਬੰਨ ਬਣਾ ਕੇ ਉਹ ਜ਼ਰੂਰ ਕਰੋ।
ਇੱਕ ਸਰ ਸਾਡੇ ਇਲਾਕੇ ਦੀ ਹੋਰ ਬੇਨਤੀ ਆ ਜੀ।
ਇੱਕ ਮਿੰਟ, ਇੱਕ ਮਿੰਟ। ਤੇ ਦੂਜੀ ਸਰ ਬੇਨਤੀ ਇਹ ਆ, ਆਪਣੀ ਸਰਕਾਰ ਦੇ ਟਾਈਮ ਦੇ ਵਿੱਚ ਹੀ ਜਦੋਂ ਤੁਹਾਡੀ ਸਰਕਾਰ ਸੀ, ਉਹ ਸਾਡੀ ਸਰਕਾਰ ਸੀ, ਅਸੀਂ ਤੁਹਾਡੀ ਨਹੀਂ ਗਿਣਦੇ, ਸਾਡੀ ਆਪਣੀ ਸੀ। ਉਹ ਜਿਹੜੀ ਨਾ 7000 ਦੇ ਕੇ ਅਸੀਂ ਜ਼ਮੀਨਾਂ ਪੱਕੀਆਂ ਕਰਾਈਆਂ, ਉਹ ਜ਼ਮੀਨਾਂ ਸਾਡੀਆਂ ਟੁੱਟ ਗਈਆਂ ਜੀ।
ਉਦੋਂ ਮੈਂ ਪੱਕੀਆਂ ਕਰਾਉਂਗਾ।
ਠੀਕ ਹੈ, ਧੰਨਵਾਦ ਜੀ ਤੁਹਾਡਾ।
ਤੇ ਹੁਣ ਦੱਸੋ ਤੁਹਾਨੂੰ ਹੁਣ ਆਪਣਾ ਹੁਣ ਤੁਹਾਡੇ ਕੋਲੇ ਜਿਵੇਂ ਚਾਰੇ ਦੀ ਲੋੜ ਹੈ, ਤੂੜੀ ਦੀ ਲੋੜ ਹੈ।
ਚਾਰੇ ਦੀ ਕਣਕ ਬੀਜਣ ਦੀ
ਲੋੜ ਆ, ਬਚਾਉਣ
ਕਣਕ ਬੀਜਣ ਦੀ ਲੋੜ।
ਚਾਰੇ ਦੀ ਸਾਨੂੰ ਬਹੁਤ ਲੋੜ,
ਖਾਦ ਦਵਾਈ ਦੀ ਸਾਨੂੰ ਬਹੁਤ ਜ਼ਿਆਦਾ
ਡੀਜ਼ਲ ਦੀ ਲੋੜ ਹੈ।
ਜੀ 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 ਜੀ।
ਹੋਰ ਕੋਈ
ਇੱਕ
ਹਾਂਜੀ ਹਾਂਜੀ, ਸਾਨੂੰ ਲੋੜ ਹੈ ਜੀ।
ਸਰ, ਇੱਕ ਬੇਨਤੀ ਇਹ ਆ ਕਿ ਪਿਛਲੀ ਵਾਰ 23 ਦੇ ਵਿੱਚ ਜਿੰਨਾ ਕਿਸਾਨਾਂ ਦੀਆਂ ਜ਼ਮੀਨਾਂ ਦੀਆਂ ਗਰਦੌਰੀਆਂ ਤੋੜਤੀਆਂ 19 ਦੇ ਵਿੱਚ ਮੁਆਵਜ਼ਾ ਨਹੀਂ ਮਿਲਿਆ।
ਉਹ ਸਰ ਮੁਆਵਜ਼ਾ ਹੀ ਨਹੀਂ ਮਿਲਦਾ।
ਇੱਕ ਤਾਂ ਉਹ ਦਵਾਇਆ ਜਾਵੇ, ਨਵੀਆਂ ਮੌਕੇ ਦੀਆਂ ਗਰਦੌਰੀਆਂ ਕਰਵਾਈਆਂ ਜਾਣ। ਇੱਕ ਜਦੋਂ ਮੈਡਮ ਜਾਂਦੇ ਆ ਉੱਥੇ ਸੰਸਦ ਦੇ ਵਿੱਚ, ਸਾਡੇ ਇਲਾਕੇ ਦੀ ਬੇਨਤੀ ਆ ਵੀ ਇੱਕ ਸਾਡੇ ਜਿਹੜਾ ਸੇਫਟੀ ਬੰਨ ਦੀ ਗੱਲ ਕੀਤੀ ਜਾਵੇ, ਇੱਕ ਨਹਿਰੀ ਰੂਪ ਬਣਾਇਆ ਜਾਵੇ। 10 ਕਿੱਲਿਆਂ ਦੇ ਇਲਾਕੇ ਨੂੰ ਹਰ ਸਾਲ ਮਾਰ ਝੱਲਣੀ ਪੈਂਦੀ ਆ। ਇਹ ਸਾਡੇ ਇਲਾਕੇ ਦੀਆਂ ਬੇਨਤੀਆਂ ਵਾ, ਜ਼ਰੂਰ ਉਠਾਈਆਂ ਜਾਣ।
ਇੱਕ ਸਰ ਬੇਨਤੀ ਹੈ ਵੀ ਸਾਨੂੰ ਉਹ ਖਰਾਬਾ ਹੀ ਨਹੀਂ ਮਿਲਦਾ।
ਸੁਣ ਲਓ ਇੱਕ ਮਿੰਟ। ਇੱਕ ਇਹ ਬੇਨਤੀ ਆ, 5 ਕਿੱਲਿਆਂ ਤੋਂ ਵੱਧ ਮੁਆਵਜ਼ਾ ਨਹੀਂ ਮਿਲ ਰਿਹਾ।
ਜਿਹੜਾ ਜੀ ਇਹ ਜਿਹੜੀ ਲਾਈਨ ਸਾਡੀ ਤੋੜੀ ਜਾਵੇ ਸਰ, ਸਾਡਾ 5 ਕਿੱਲਿਆਂ ਨੂੰ ਜਿਹੜਾ ਖਰਾਬਾ ਮਿਲਦਾ, ਜਿਹਨੇ 20 ਕਿੱਲੇ 25 ਕਿੱਲੇ ਜ਼ਮੀਨ ਬੀਜੀ ਸੀ, ਉਹਨੇ ਖਰਚਾ ਸਾਰਾ ਕਰ ਲਿਆ, ਉਹਨੂੰ ਖਰਾਬਾ ਹੀ ਨਹੀਂ ਮਿਲਦਾ ਅਜੇ ਤੱਕ ਜੀ।
ਠੇਕੇ ਲੈ ਕੇ ਕਈਆਂ ਨੇ ਬੀਜੀਆਂ।
ਹਾਂਜੀ ਬੀਬੀ।
ਸਰ, ਓਵਰਡੋਜ਼ ਨਾਲ ਹਸਬੈਂਡ ਦੀ ਮੌਤ ਹੋ ਗਈ ਆ ਕੱਲ ਪਰਸੋਂ।
ਨਸ਼ੇ ਦੀ?
ਹਾਂਜੀ, ਇਹ ਵਾਲੀ ਲੜਕੀ ਆ, ਉਹ ਸਾਹਮਣੇ ਘਰ ਆ ਇਹਦਾ। ਕੱਲ ਪਰਸੋਂ ਨੂੰ ਇਹਦੀ ਸ਼ਾਦੀ ਆ।
ਅੱਛਾ।
ਤੇ ਕੁਝ ਨਹੀਂ ਰਹਿ ਗਿਆ।
ਕੁਝ ਨਹੀਂ ਹੈਗਾ।
ਇਹਨਾਂ ਦੋਨਾਂ ਦਾ ਆ ਮੇਰੇ ਪਿੰਡ ਦੀ ਆ ਮੈਨੂੰ।
ਇਹ ਸ਼ਾਦੀ ਕੱਲ?
ਦੀ ਕਿੰਨੀ ਤਰੀਕ ਦੀ ਬੇਟਾ ਤੂੰ ਦੱਸ? 21 ਤਰੀਕ ਦੀ। ਦੀਦੀ ਨਾਲ।
23 ਤਰੀਕ ਦੀ ਹੈ ਸਰ, 23 ਤਰੀਕ ਦੀ ਹੈ, 23 ਤਰੀਕ ਦੀ ਹੈ।
ਇਹ ਵੀ ਐਸੀ ਆ।
ਆ ਤੁਹਾਡੀ ਬੇਟੀ ਹੈ?
ਨਹੀਂ ਸਰ, ਮੇਰੀ ਬੇਟੀ ਨਹੀਂ, ਮੈਂ ਆਂਗਣਵਾੜੀ
ਉਹ ਅੱਗੇ ਹੈ ਪਰਿਵਾਰ ਜਿਨ੍ਹਾਂ ਦੇ ਘਰ ਸ਼ਾਦੀ ਹੈ 23 ਤਰੀਕ ਦੀ, ਉਹ ਅੱਗੇ ਹੈ।
ਨਹੀਂ, ਫਿਰ ਇਹ ਬੇਟੀ ਫਿਰ
ਨਹੀਂ ਸਰ, ਉਹਨਾਂ ਦੀ ਬੇਟੀ ਆ।
ਤੁਸੀਂ ਐਂ ਕਰੋ ਜੀਰਾ ਸਾਹਿਬ, ਜੀਰਾ ਸਾਹਿਬ, ਮੈਂ ਕਰ ਆ ਮੈਂ ਪੈਸਾ ਇਹਨਾਂ ਨੂੰ, ਇੱਕ ਮਿੰਟ, ਇੱਕ ਮਿੰਟ, ਮੈਂ ਆ ਪੈਸਾ ਜੀਰਾ ਸਾਹਿਬ ਨੂੰ ਦੇ ਰਿਹਾ।
ਮੇਰੀ ਡਿਊਟੀ ਮੈਂ ਕਰ ਦਿੰਦਾ।
ਹਾਂਜੀ ਜੀਰਾ ਸਾਹਿਬ, ਤੁਸੀਂ ਉਹ ਜਿਹਦੀ ਬੇਟੀ ਦੀ ਸ਼ਾਦੀ ਹੈ ਨਾ, ਉਹ ਪਰਿਵਾਰ ਨੂੰ ਦੇ ਦਿਓ।
ਠੀਕ ਹੈ ਪ੍ਰਧਾਨ ਜੀ,
ਸਾਰੇ।
ਬਸ।
ਦਿਲਬਾਗ ਸਿੰਘ ਜੀ,
ਸਰ, ਇੱਕ ਐਕਸੀਡੈਂਟ ਹੋ ਗਿਆ ਜੀ, ਇੱਕ ਕਿਸਾਨ ਦੀ ਡੈਥ ਹੋ ਗਈ ਆ।
ਜਿਨ੍ਹਾਂ ਦਾ ਵਿਆਹ ਸਵੇਰੇ ਉਹਨਾਂ ਨੂੰ ਦੇ ਦਿਆਂਗੇ।
ਸਰ, ਇੱਕ ਕਿਸਾਨ ਦੀ ਹੁਣੇ ਡੈਥ ਹੋ ਗਈ ਆ ਜੀ।
ਅੱਜ ਨਾ ਹੁਣੇ ਹੁਣੇ
ਅਜੇ
ਇੱਕ ਕਿਸਾਨ ਆ ਜਗਸੀਰ ਸਿੰਘ, ਉਹਦੀ ਡੈਥ ਹੋ ਗਈ ਸਰ।
ਆ ਲੈ, ਆ ਤੇਰੇ 10 ਪੈਸੇ ਲੈ, ਇਹਨੂੰ ਦੇ ਦੇ ਵਿਚਾਰੇ ਨੂੰ।
ਇੱਕ ਸਰ ਬੇਨਤੀ ਹੈ।
ਸਰ, ਜਦੋਂ